ਦੋ ਘੋੜੀਆਂ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ, ਇੱਕ ਤਾਂ ਲਾਲ ਚੰਬੀ ਆ ਤੇ ਇੱਕ ਨਾਲ ਹੀ ਨੀਲੀ ਚੰਬੀ ਘੋੜੀ ਆ। ਦੋਨੇ ਚੰਬੀਆਂ ਘੋੜੀਆਂ ਨੇ, ਸਾਫ ਸੁਥਰੀਆਂ ਘੋੜੀਆਂ ਨੇ ਤੇ ਬਾਈ ਸੇਲ ਕਰ ਰਿਹਾ। ਇੱਕੋ ਘਰੇ ਖੜੀਆਂ ਨੇ ਦੋਨੇ ਘੋੜੀਆਂ। ਲਾਲ ਚੰਬੀ ਘੋੜੀ ਆ ਜਿਹੜੀ, ਇਹ ਗੱਭਣ ਆ ਦੋਸਤੋ 6 ਮਹੀਨਿਆਂ ਦੀ। ਨੀਲੀ ਚੰਬੀ ਘੋੜੀ ਆ ਜਿਹੜੀ, ਉਹ ਖਾਲੀ ਆ ਮੌਕੇ ਤੇ। ਤੇ ਬਹੁਤ ਚੰਗੀਆਂ ਨੇ, ਸਾਫ ਸੁਥਰੀਆਂ ਘੋੜੀਆਂ ਨੇ, ਬੱਚੇ ਵਧੀਆ ਦੇਣ ਵਾਲੀਆਂ ਨੇ। ਤੇ ਇਹਦੀ ਆਪਾਂ ਡਿਟੇਲ ਤੁਹਾਨੂੰ ਸਾਰੀ ਵੀਡੀਓ 'ਚ ਸਾਂਝੀ ਕਰਾਂਗੇ, ਐਂਡ ਤੱਕ ਵੀਡੀਓ 'ਚ ਬਣੇ ਰਹੋ। ਤੇ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ, ਆਪਣਾ ਜਾਨਵਰ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਦੋਸਤੋ, ਗੱਲਬਾਤ ਕਰਦੇ ਹਾਂ ਆਪਾਂ ਇਸ ਲਾਲ ਚੰਬੀ ਘੋੜੀ ਦੀ, ਜਿਹੜੀ ਸਕਰੀਨ ਤੇ ਦੇਖ ਰਹੇ ਹੋ ਤੁਸੀਂ। ਇਹਦੀ ਹਾਈਟ ਆ 60 ਇੰਚ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਚਾਲਾਂ ਵਧੀਆ ਚੱਲਦੀ ਆ, ਰੇਵੀਆ ਚਾਲ ਬਹੁਤ ਸੋਹਣੀ ਚੱਲਦੀ ਆ, ਵੱਡੀ ਛੋਟੀ ਚਾਲ ਬਹੁਤ ਵਧੀਆ ਚਾਲ ਚੱਲਦੀ ਆ। ਤੇ ਦੋਸਤੋ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਨੁਕਰੇ ਘੋੜੇ ਤੋਂ। ਬਾਈ ਕਹਿੰਦੇ ਵੀ ਪ੍ਰੂਫ ਸਾਰੇ ਮਿਲ ਜਾਣਗੇ, ਕਿਹੜੇ ਘੋੜੇ ਤੋਂ ਗੱਭਣ ਆ ਉਹ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਲਿਓ। ਤੇ 60 ਇੰਚ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਸਾਫ਼ ਆ, 6 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਹੱਡਾਂ ਪੈਰਾਂ ਦੀ ਬਿਲਕੁਲ ਸਾਫ਼ ਸੁਥਰੀ ਘੋੜੀ ਆ, ਤੁਸੀਂ ਦੇਖ ਰਹੇ ਹੋ ਤੁਰਦੀ ਤਰਦੀ ਘੋੜੀ। ਤੇ ਬਾਈ ਇਹਦਾ ਮੁੱਲ ਕਰਦਾ 1,20,000 ਰੁਪਇਆ। ਦੋਸਤੋ, ਜੇ ਕੋਈ ਮਿੱਤਰ ਪਿਆਰੇ ਦੇ ਫਿੱਟ ਬਹਿੰਦੀ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਨੰਬਰ ਆ ਜਿਹੜਾ ਆਪਾਂ ਸਕਰੀਨ ਤੇ ਦੇਤਾ। ਇਹ ਹੈਪੀ ਕੋਲ ਖੜੀ ਆ, ਰਾਈਏ ਵਾਲੇ ਕੋਲੇ ਦੋਸਤੋ। ਤੇ ਅੱਗੇ ਆਪਾਂ ਤੁਹਾਨੂੰ ਇੱਕ ਨੀਲੀ ਚੰਬੀ ਘੋੜੀ ਦਿਖਾਉਣ ਲੱਗੇ ਹਾਂ। ਜਿਹੜੀ ਘੋੜੀ ਤੁਸੀਂ ਦੇਖ ਰਹੇ ਹੋ ਨੀਲੀ ਚੰਬੀ, ਇਹ ਮੌਕੇ ਤੇ ਖਾਲੀ ਆ। ਇਹਦੀ ਹਾਈਟ ਆ 62 ਇੰਚ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਸਵਾਰੀ ਕਰਾਉਂਦੀ ਆ, ਰੇਵੀਆ ਚਾਲ ਬਹੁਤ ਸੋਹਣੀ ਚਾਲ ਚੱਲਦੀ ਆ ਦੋਸਤੋ, ਛੋਟੀ ਵੱਡੀ ਚਾਲ, ਰੇਵੀਆ ਚਾਲ ਐਨ ਓਕੇ ਦੀ ਫਸਟ ਕਲਾਸ ਆ। ਕੋਈ ਮਿੱਤਰ ਪਿਆਰਾ ਖਾਲੀ ਘੋੜੀ ਭਾਲ ਰਿਹਾ ਵੀ ਆਪਾਂ ਆਪਣੇ ਮਨਪਸੰਦ ਘੋੜੇ ਤੋਂ ਘੋੜੀ ਕਵਰ ਕਰਾਵਾਂਗੇ, ਤਾਂ ਉਹ ਤੁਹਾਡੇ ਵਾਸਤੇ ਦੋਸਤੋ ਘੋੜੀ ਹਾਜ਼ਰ ਆ ਇਹ। ਤੇ ਇਹਦਾ ਬਾਈ ਮੁੱਲ ਕਰਦਾ 1,20,000 ਰੁਪਈਆ। ਜਿਹੜੀ ਲਾਲ ਚੰਬੀ ਘੋੜੀ ਆ, ਉਹਦਾ ਵੀ 1,20,000 ਰੁਪਈਆ। ਅੰਦਰ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਇਹਦੀ 62 ਇੰਚ ਹਾਈਟ ਆ ਦੋਸਤੋ, 5-6 ਸਾਲ ਦੇ ਲਗਭਗ ਉਮਰ ਆ। ਦੋਨੇ ਘੋੜੀਆਂ ਦੀ ਸੇਮ ਹੀ ਉਮਰ ਆ ਤੇ ਇੱਕੋ ਹੀ ਘਰੇ ਖੜੀਆਂ ਨੇ। ਜੇ ਕਿਸੇ ਦੇ ਫਿੱਟ ਬਹਿੰਦੀ ਆ ਘੋੜੀ ਤਾਂ ਤੁਸੀਂ ਫੋਨ ਤੇ ਬਾਈ ਨਾਲ ਗੱਲਬਾਤ ਕਰ ਲਿਓ ਤੇ ਘੋੜੀ ਖਰੀਦ ਸਕਦੇ ਹੋ ਦੋਸਤੋ, ਦੋਨਾਂ ਚੋਂ ਜਿਹੜੀ ਵੀ ਤੁਹਾਡੇ ਫਿੱਟ ਬਹਿੰਦੀ ਆ। ਤੇ ਆਪਣਾ ਨੰਬਰ ਚੱਲ ਰਿਹਾ ਸਕਰੀਨ ਤੇ, ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰ ਲਿਓ। ਆ ਘੋੜੀ ਦੀ ਤੁਸੀਂ ਚਾਲ ਚੈੱਕ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।